ਤੇ ਗ੍ਰਾਂਟ ਤੇ ਬੋਲਣ ਦਾ ਮੌਕਾ ਦਿੱਤਾ ਹੈ। ਸਭਾਪਤੀ ਜੀ, ਮੈਂ ਉਸ ਖੇਤਰ ਤੋਂ ਆਇਆ ਕਿ ਪੰਜਾਬ ਦਾ ਜੋ ਫਿਰੋਜ਼ਪੁਰ ਕੰਸਟੀਚੁਐਂਸੀ ਹੈ, ਪਾਕਿਸਤਾਨ ਦੇ ਨਾਲ ਨਾਲ ਦੋ ਸੌ ਕਿਲੋਮੀਟਰ ਦਾ ਫਾਸਲਾ ਜੋ ਹੈ ਉਸ ਏਰੀਏ 'ਚ ਹੈ। ਬਹੁਤ ਗਰੀਬ ਲੋਕ ਹੈ, ਲਾਚਾਰ ਹੈ, ਬਿਮਾਰੀ ਦੀ ਵਜ੍ਹਾ ਨਾਲ ਉਹ ਲੋਕ ਆਪਣਾ ਇਲਾਜ ਨਹੀਂ ਕਰਵਾ ਸਕਦੇ। ਸੋ ਇਸ ਕਰਕੇ ਮੈਂ ਮੇਰੀ ਬੇਨਤੀ ਹੈ ਕਿ ਜੋ ਹਸਪਤਾਲ ਬਣੇ ਹੈ, ਉਹਨਾਂ 'ਚ ਡਾਕਟਰ ਵੀ ਨਹੀਂ ਹੈ, ਕੰਪਾਊਂਡਰ ਨਹੀਂ, ਦਵਾਈ ਨਹੀਂ, ਕੁਛ ਵੀ ਨਹੀਂ ਹੈ। ਇਸ ਤੋਂ ਇਲਾਵਾ ਸਭਾਪਤੀ ਜੀ, ਜੋ ਮੇਰਾ ਮਾਲਵਾ ਖੇਤਰ ਜਿਹੜਾ ਏਰੀਆ ਹੈ, ਉਹਦੇ ਵਿੱਚ ਕੈਂਸਰ ਦੀ ਇੰਨੀ ਮਾੜੀ ਹਾਲਤ ਹੈ ਕਿ ਘਰ ਘਰ ਵਿੱਚ ਦੋ ਦੋ ਤਿੰਨ ਤਿੰਨ ਮਰੀਜ਼ ਜਿਹੜੇ ਹੈ ਉਹ ਕੈਂਸਰ ਨਾਲ ਜੂਝ ਰਹੇ। ਤੇ ਆਪ ਤੁਸੀਂ ਸਮਝਦੇ ਹੋ ਕਿ ਜਿਹੜਾ ਇਨਸਾਨ ਕੈਂਸਰ ਦਾ ਨਾਮ ਸੁਣ ਲੈਂਦਾ ਤਾਂ ਅੱਧੀ ਮੌਤ ਉਹਦੀ ਉਸ ਦਿਨ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਜੋ ਇਸ ਏਰੀਏ ਦੇ ਵਿੱਚ, ਸਾਡੇ ਫਿਰੋਜ਼ਪੁਰ ਦੇ ਵਿੱਚ ਇੱਕ ਪੀਜੀਆਈ ਹਸਪੀਟਲ, ਜਿਹੜਾ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜ ਸੌ ਕਰੋੜ ਰੁਪਏ ਦੀ ਗ੍ਰਾਂਟ ਦੇ ਕੇ ਉਹ ਭੇਜਿਆ ਗਿਆ ਸੀ, ਬਦਕਿਸਮਤੀ ਸਾਡੀ ਹੈ ਕਿ ਉਹ ਬਾਰਾਂ ਸਾਲ ਉਹਦਾ ਕੋਈ ਕੰਮ ਨਹੀਂ ਚਾਲੂ ਹੋਇਆ। ਆ ਇਸ ਸਾਲ ਜਿਹੜਾ ਕੰਮ ਚਾਲੂ ਹੋਇਆ, ਪਰ ਉਹ ਪੰਜ ਸੌ ਕਰੋੜ ਦੀ ਬਜਾਏ ਉਹ ਘੱਟੋ ਘੱਟ ਪੰਜ ਹਜ਼ਾਰ ਕਰੋੜ ਨਾਲ ਲਾਗੂ ਕੀਤਾ ਹੈ।
डिमांड क्या है आपकी?
ਇਸ ਤੋਂ ਇਲਾਵਾ ਸਭਾਪਤੀ ਜੀ, ਮੇਰੀ ਗੱਲ ਸੁਣ ਲਓ।
डिमांड क्या है
ਇਸ ਸਾਨੂੰ ਬਦਕਿਸਮਤੀ ਇਸ ਕਰਕੇ ਕਿ ਮੋਦੀ ਸਾਹਿਬ ਇੱਕ ਵਾਰ ਫਿਰੋਜ਼ਪੁਰ ਗਏ ਸੀ, ਫਿਰੋਜ਼ਪੁਰ ਉਹ ਨਾ ਜਾ ਸਕੇ ਮੌਕੇ ਤੇ, ਕਿਉਂਕਿ ਇਹਨਾਂ ਦੀ ਪਾਰਟੀ ਦੇ ਕੁਝ ਲੋਕਾਂ ਨੇ ਰਸਤਾ ਬੰਦ ਕਰਤਾ, ਕਿਉਂਕਿ ਉੱਥੇ ਲੋਕ ਇਕੱਠੇ ਨਹੀਂ ਹੋਏ ਸੀ, ਉਹ ਵਾਪਸ ਆ ਗਏ ਤੇ ਉਹਦਾ ਸਾਨੂੰ ਖਮਿਆਜਾ ਭੁਗਤਣਾ ਪਿਆ।
आपकी डिमांड क्या है?
ਐਸੇ ਤਰ੍ਹਾਂ ਐਸੇ ਤਰ੍ਹਾਂ ਸਭਾਪਤੀ ਜੀ, ਸਾਡਾ ਜਿਹੜਾ ਮਤਲਬ ਹੈ ਕਿ ਸਾਡਾ ਹਸਪਤਾਲ ਜਿਹੜਾ ਉਹ ਚਾਲੂ ਕਰਵਾਤਾ ਕਰਵਾਇਆ ਜਾਵੇ, ਹੋਰ ਪੈਸੇ ਦਿੱਤੇ ਜਾਣ।
ये ये कौन सा ये कौन नहीं, समय नहीं है। गौरव जी, माननीय उपनेता जी, माननीय उपनेता जी, विषय से देखिए, एक मिनट रुक जाइए।
ਇਸ ਦੇ ਨਾਲ ਹੀ ਸਭਾਪਤੀ ਜੀ, ਕੈਂਸਰ ਹਸਪਤਾਲ, ਮੈਂ ਸਭਾਪਤੀ, ਕੈਂਸਰ ਹਸਪਤਾਲ ਜਿਹੜਾ ਹੈ ਫਾਜ਼ਿਲਕਾ ਦੇ ਵਿੱਚ ਸਾਡੇ ਪੰਜਾਹ ਲੱਖ ਕਰੋੜ ਰੁਪਏ ਦੇ ਨਾਲ ਜਿਹੜਾ ਅੰਡਰ ਕੰਸਟਰਕਸ਼ਨ ਹੈ, ਉਹਨੂੰ ਵੀ ਪੂਰੇ ਪੈਸੇ ਦੇ ਕੇ ਕੈਂਸਰ ਹਸਪਤਾਲ ਬਣਾਤਾ ਜਾਵੇ।
शेर सिंह जी, शेर सिंह जी, शेर सिंह जी, एक मिनट चुप हो जाइए।
ਜਦੋਂ ਇਹ ਦੋਨੋਂ ਹਸਪਤਾਲ ਬਣ ਜਾਣਗੇ ਤਾਂ ਪੰਜਾਬ ਦਾ ਜਿਹੜਾ ਮਾਲਵੇ ਦਾ ਖੇਤਰ ਹੈ, ਉਹ ਕੈਂਸਰ ਤੋਂ ਬਿਮਾਰੀ ਦਾ ਇਲਾਜ ਜਿਹੜਾ ਉਹ ਸਾਡੇ ਪੰਜਾਬ ਦੇ ਵਿੱਚ ਕਰਾ ਸਕਣਗੇ।
धन्यवाद, बहुत बहुत धन्यवाद। श्री नीरज मौर्य जी, श्री नीरज मौर्य जी,
ਐਸੇ ਤਰ੍ਹਾਂ ਬਾਕੀ ਦੀਆਂ ਬਿਲਕੁਲ ਬੰਦ ਹੈ ਪੰਜਾਬ ਦੇ ਵਿੱਚ।
और मैं आप सभी माननीय सदस्यों से कहना चाहता हूं कि अगर स्वास्थ्य के अनुदानों पे स्वास्थ्य के अनुदानों पे चर्चा में आपको भाग लेने का अवसर मिल रहा है तो कृपया स्वास्थ्य से संबंधित विषय आपने रखें जिससे माननीय मंत्री संज्ञान ले सकें, उस पर कार्रवाई हो सके।
माननीय सभापति जी, आपने मुझे।
और कृपया कम से कम अन्य विषय को आप जीरो our के बाद आप बैठ जाएं, आपको मैंने अनुमति नहीं दिया। श्री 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 नीरज मौर्य जी।